ਕੰਮੋ ਨੂੰ ਵੇਹਨੀ ਕੀ ਕਰੀ ਜਾਂਦੀ। ਚਾਚੀ ਨੂੰ ਤਾਂ ਕੱਲ੍ਹ ਭੜਕਾ ਆਈ ਆ, ਹੁਣ ਕੰਮੋ ਨੂੰ ਵੀ ਲੂਤੀਆਂ ਚਾਰ ਲਾ ਹੀ ਦਿੰਨੀ ਆ। ਵੇਹਨੀ ਕੀ ਬਣਦਾ ਇਹਨਾਂ ਦਾ।
ਆ ਘਰੇ ਹੀ ਆ।
ਆ ਗਈ। ਮੈਨੂੰ ਤੇਰੇ ਕੋਲ ਆਉਂਦੀ ਸੀ, ਕੀ ਕਰੀ ਜਾਂਦੀ ਆ ਤੂੰ?
ਕੁਛ ਨਹੀਂ, ਬਸ ਪਾਣੀ ਜਿਹਾ ਭਰਦੀ ਸੀਗੀ। ਮੈਂ ਕਿਹਾ ਹਵਾ ਜਿਹੀ ਚੱਲੀ ਜਾਂਦੀ ਆ ਕਿ ਚੱਲ ਪਾਣੀ ਜਿਹਾ ਛਿੜਕਦਾ।
ਲੈ ਮੈਂ ਇੱਥੇ ਬਹਿ ਜਾਂਦੀ।
ਹੋਰ ਕਿਵੇਂ, ਠੀਕ ਆ ਭੈਣੇ?
ਹਾਂ ਠੀਕ ਆ ਭੈਣੇ, ਤੂੰ ਸੁਣਾ ਕਿਵੇਂ?
ਹਾਂ ਬਸ ਠੀਕ ਆ, ਵਧੀਆ। ਬਾਲਣ ਜਿਹਾ ਸੀਗਾ, ਗਿੱਲਾ ਹੋ ਗਿਆ ਸਾਰਾ, ਬਾਹਰ ਰੱਖਿਆ ਸੀਗਾ।
ਤੇ ਥੱਪੜ ਥੁੱਪੜ ਪਾ ਦੇਣਾ ਸੀ ਕੋਈ ਉੱਤੇ।
ਕਿੱਥੋਂ ਥੱਪੜ ਕਿੱਥੇ ਮਿਲਦੇ ਆ ਅੱਜ ਕੱਲ੍ਹ, ਤੈਨੂੰ ਪਤਾ ਹੀ ਆ।
ਕੁਛ ਬੋਲੀ, ਸੁਣਿਆ ਨਹੀਂ ਗਿਆ। ਬਾਹਲੀਆਂ ਲੂਤੀਆਂ ਲਾਈਆਂ, ਮੁੜ ਮੁੜ ਕੇ ਐਂ ਕਹੀ ਕਿ ਮੇਰੀ ਨੂੰਹ ਨਹੀਂ ਸੋਹਣੀ, ਮੇਰੀ ਨੂੰਹ ਚ ਆਹ ਨੁਕਸ ਆ, ਉਹ ਆਏਂ ਆ, ਇਹ ਜੂੰ ਆ, ਮੇਰੇ ਮੁੰਡੇ ਨੂੰ ਮਗਰ ਲਾ ਲਿਆ। ਅਕਸਰ ਜੇ ਵਿਆਹ ਕੇ ਲਿਆਂਦੀ ਆ ਤੇ ਅਕਸਰ ਬੰਦਾ ਆਪਦੀ ਜਨਾਨੀ ਦੀ ਨਾ ਸੁਣੂ ਤੇ ਸੁਣੂ ਕਿਹਦੀ ਫਿਰ?
ਹਾਂ ਦੀਦੀ, ਇਹ ਗੱਲ ਤਾਂ ਹੈਗੀ ਆ, ਪਰ ਮੈਨੂੰ ਲੱਗਦਾ ਨਹੀਂ, ਮੇਰਾ ਦਿਲ ਨਹੀਂ ਕਹਿੰਦਾ ਕਿ ਮੰਮੀ ਇਹ ਗੱਲ ਕਹਿ ਸਕਦੇ ਆ।
ਨੀ ਭੈਣੇ, ਮੇਰੇ ਆਹ ਕੰਨ ਸੁਣ ਕੇ ਆਏ ਆ। ਚਾਚੀ ਤਾਂ ਮੁੜ ਮੁੜ ਆਹੀ ਗੱਲਾਂ ਕਰੀ ਗਈ, ਤੇ ਕਿਹਦਾ ਜੀ ਕਰਦਾ ਐ ਕਹਿਣ ਨੂੰ?
ਦੀਦੀ, ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਨੀ ਆ ਕਿ ਮੇਰੀ ਮੰਮੀ 'ਚ ਨੁਕਸ ਨਹੀਂ ਹੈਗਾ ਕੋਈ ਵੀ।
ਫਿਰ ਤੁਸੀਂ ਅੱਡ ਕਾਹਤੋਂ ਹੋਏ?
ਨੁਕਸ ਤਾਂ ਮੇਰੇ 'ਚ ਸੀਗਾ ਕੀਤਾ ਤੇ ਮੰਮੀ ਨੇ ਮੇਰੇ ਨਾਲ ਬਹੁਤ ਬੁਰੀ ਕੀਤੀ ਆ।
ਨੀ ਭੈਣੇ, ਭਲਾਈ ਦਾ ਤਾਂ ਜ਼ਮਾਨਾ ਹੀ ਹੈ ਨਹੀਂ, ਜਿੰਨਾ ਮਰਜ਼ੀ ਕਰ ਲੋ। ਆ ਵੇਖ ਲੈ ਮੇਰੀ ਸੱਸ, ਮੈਨੂੰ ਤਾਂ ਭੈਣੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੀ। ਆ ਵੇਖ ਲੈ, ਕੱਲ੍ਹ ਹੀ ਮੈਨੂੰ ਕੱਪੜੇ ਲਿਆ ਕੇ ਦਿੱਤੇ, ਮੇਕਅਪ ਦਾ ਸਮਾਨ ਦਵਾ। ਮੈਨੂੰ ਹਜੇ ਵੀ ਕਹਿੰਦੀ, ਪੁੱਤ ਜਿਹੜੀ ਚੀਜ਼ ਦੀ ਲੋੜ ਆ ਨਾ ਤੂੰ ਜਾ ਕੇ ਲੈ ਆਈਂ। ਤੇ ਤੇਰੀ ਸੱਸ ਤਾਂ ਤੈਨੂੰ ਟਿੱਚ ਨਹੀਂ ਜਾਣਦੀ।
ਦੀਦੀ, ਪਰ ਮੇਰੀ ਸੱਸ ਨਾ ਮੇਰਾ ਕਰਦੀ ਬਹੁਤ ਸੀ, ਪਰ ਆ ਜਿਹੜੇ ਲੂਤੀਆਂ ਵਾਲੇ ਸੀ ਨਾ, ਉਹ ਆ ਗਿਆ ਤੇ ਉਹ ਆ ਗਿਆ, ਉਹਨਾਂ ਨੇ ਸਾਡਾ ਘਰ ਪਾੜਿਆ। ਪਰ ਮੇਰੀ ਸੱਸ ਕਦੇ ਬੁਰੀ ਨਹੀਂ ਸੀਗੀ, ਮੈਂ ਤਾਂ ਉਹਨੂੰ ਅੱਜ ਵੀ ਬੁਰੀ ਨਹੀਂ ਕਹਿੰਦੀ ਹੈਗੀ।
ਤੇ ਫਿਰ ਉਹਨੇ ਤਾਂ ਮੈਨੂੰ ਇੰਨਾ ਕੁਛ ਸੁਣਾਇਆ ਤੇਰੇ ਬਾਰੇ, ਤੂੰ ਹਜੇ ਵੀ ਉਹਦੀ ਸੱਸ ਦੀ ਸਿਫਤ ਕਰਦੀ ਨਹੀਂ ਥੱਕਦੀ।
ਚੱਲ ਕੋਈ ਨਾ ਦੀਦੀ, ਜਿਹੜਾ ਉਹਨਾਂ ਦੇ ਦਿਲ 'ਚ ਸੀਗਾ ਉਹਨਾਂ ਨੇ ਸੁਣਾਤਾ, ਪਰ ਮੈਂ ਤਾਂ ਉਹਨੂੰ ਅੱਜ ਵੀ ਚੰਗਾ ਹੀ ਕਹੂੰਗੀ, ਜਿੰਨੇ ਵਾਰੀ ਵੀ ਕਹੂੰਗੀ। ਆਹ ਕੱਲ੍ਹ ਦੀ ਗੱਲ ਹੀ ਸੁਣ ਲਓ, ਮੈਂ ਕੱਲ੍ਹ ਆਟਾ ਲੈਣ ਗਈ ਤੇ ਨਾਲ ਮੈਨੂੰ ਫਰੂਟ ਵੀ ਦਿੱਤੇ। ਹੋ ਸਕਦਾ ਕੱਲ੍ਹ ਨੂੰ ਸਾਨੂੰ ਸੱਗ ਹੀ ਕਰ ਲੇ, ਸਭ ਕੁਝ ਮੇਰੀ ਸੱਸ ਕੋਲ।
ਇਹ ਵਹਿਮ ਕੱਢ ਦੇ ਸੱਗ ਦਾ, ਉਹ ਨਹੀਂ ਤੈਨੂੰ ਸੱਗ ਕਰਦੀ, ਜੇ ਤੂੰ ਸੋਚੀ ਬੈਠੀ ਵੀ ਤੈਨੂੰ ਸੱਗ ਕਰ ਦੂਗੀ।
ਦੀਦੀ।
ਇਹ ਸੱਚ, ਤੇਰਾ ਘਰ ਵਾਲਾ ਕਿੱਥੇ ਗਿਆ?
ਉਹ ਤਾਂ ਦੀਦੀ ਕੰਮ ਤੇ ਗਏ ਹੈਗੇ।
ਕੀ ਚੱਲਦਾ ਕੰਮ ਧੰਦਾ ਕੋਈ ਮਾੜਾ ਮੋਟਾ ਕਿ ਨਹੀਂ ਅਜੇ?
ਕੰਮ ਦੀਦੀ ਚੱਲਦਾ ਹੈ, ਚੱਲਦਾ ਕੰਮ।
ਤੇ ਆਟਾ ਨਾ ਸਾਡਾ ਚੱਕੀ ਤੇ ਪਿਆ ਸੀਗਾ ਉਸ ਦਿਨ।
ਅੱਛਾ।
ਹਾਂ।
ਮੀਂਹ ਕਣੀ ਚ ਲਿਆਂਦਾ ਨੀ।
ਤੇ ਮੀਂਹ ਮੂੰਹ ਸੀਗਾ, ਤਾਂ ਕਰਕੇ ਲਿਆਂਦਾ ਨਹੀਂ ਗਿਆ ਗਾ।
ਚੱਲ ਕੋਈ ਨਹੀਂ, ਤੂੰ ਸਾਡੀ ਗੱਡੀ ਲੈ ਜਾਂਦੇ ਤੁਸੀਂ।
ਨਹੀਂ, ਚੱਲ ਕੋਈ ਨਾ ਦੀਦੀ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ।
ਮੰਮੀ ਨੇ ਮੇਰਾ ਹਾਲ ਚਾਲ ਨਹੀਂ ਪੁੱਛਿਆਗਾ, ਸਾਡੇ ਘਰ ਦਾ ਹਾਲ ਨਹੀਂ ਪੁੱਛਿਆ, ਤੁਹਾਡੇ ਕੋਲੇ ਐ ਨਹੀਂ ਗੱਲਾਂ ਕੀਤੀਆਂ।
ਨਹੀਂ ਤਾਂ ਹਾਲ ਚਾਲ ਬਾਰੇ ਪੁੱਛਦੀ ਨਹੀਂ, ਹੁਣ ਇਹਨੂੰ ਮੈਂ ਕੀ ਦੱਸਾਂ, ਉਹ ਤਾਂ ਕੀ ਬੋਲਦੀ ਸੀ। ਅੱਛਾ, ਹਾਲ ਚਾਲ?
ਹਾਂਜੀ।
ਹਾਲ ਚਾਲ ਤਾਂ ਕੀ ਉਹਨੇ ਪੁੱਛਣਾ ਸੀ, ਬਸ ਤਾਂ ਆਹੀ ਬਸ ਨੂੰ ਗੋਚਾ ਹੀ ਕੱਢੀ ਗਈ ਤੇਰੇ ਨਾਲ।
ਅੱਛਾ ਦੀਦੀ।
ਹਾਂ।
ਹਾਏ ਰੱਬਾ, ਮੈਂ ਇਹ ਦਿਨ ਦੇਖਣ ਤੋਂ ਪਹਿਲਾਂ ਮਰ ਕਿਉਂ ਨਹੀਂ ਗਈ? ਠੀਕ ਹੈ ਦੀਦੀ।
ਮੈਂ ਜਾਨੀ ਆ।
ਚਾਹ ਬਣਾ ਲੈਣੀ ਆ ਮੈਂ, ਆ ਨਾ ਲੱਕੜਾਂ ਗਿੱਲੀਆਂ ਹੋ ਗਈਆਂ ਸੀਗੀਆਂ, ਨਹੀਂ ਤਾਂ ਮੈਂ ਪਹਿਲਾਂ ਹੀ ਧਰ ਦੇਣੀ ਸੀਗੀ ਚਾਹ।
ਨਾਲੇ ਕਹਿੰਦੀ ਚਾਹ ਬਣਾ ਲੈਣੀ ਆ, ਨਾਲੇ ਕਹਿੰਦੀ ਲੱਕੜਾਂ ਗਿੱਲੀਆਂ ਹੁੰਦੀਆਂ। ਇਹ ਲੈ ਕੁੜੇ, ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ। ਚੰਗਾ ਭੈਣੇ, ਜਾਨੀ ਆ ਮੈਂ।
ਹਾਂ ਦੀਦੀ, ਕੀ ਕਹਿੰਦੇ ਹੋ?
ਨਹੀਂ ਨਹੀਂ, ਮੈਂ ਕਿਹਾ ਮੈਂ ਜਾਨੀ ਆ, ਕਵੇਲਾ ਹੋਈ ਜਾਂਦਾ ਆ, ਮੌਸਮ ਬਹੁਤ ਖਰਾਬ ਹੋਇਆ ਪਿਆ।
ਅੱਛਾ, ਮੈਂ ਕਹਿਣਾ ਜੇ
ਕਰਦਾ ਮੇਰਾ, ਜਾਨੀ ਆ ਮੈਂ ਤਾਂ।
ਚੱਲ।
ਐਵੇਂ ਨਾ ਤੇਰੀਆਂ ਸੱਸ ਦੀਆਂ ਗੱਲਾਂ ਚ ਆ ਜੀ।
ਅੱਛਾ ਦੀਦੀ, ਚਲ ਕੋਈ ਨਾ।
ਹਾਂ, ਕੋਈ ਨੀ ਲੋੜ ਹੋਈ ਦੱਸਦੀ ਮੈਨੂੰ।
ਠੀਕ ਹੈ ਦੀਦੀ।
ਜਾਨੀ ਆ ਭੈਣੇ ਮੈਂ ਤਾਂ।
ਮੌਸਮ ਨਾਲ ਤਾਂ ਗੰਢੇ ਖਰਾਬ ਹੋਏ ਪਏ ਆ, ਸਾਰੇ ਗਿੱਲੇ ਆ ਗੰਢੇ। ਕੀ ਹਾਲ ਬਣਿਆ ਗੰਢਿਆਂ ਦਾ? ਲੈ, ਚੱਪ ਚੱਪ ਕਰੀ ਜਾਂਦੇ। ਚੱਲ ਕੋਈ ਨਹੀਂ, ਛਾਂਟ ਲੈਣੀ ਆ ਫਿਰ।
ਆਹੋ।
ਇਹ
ਦਾਦੀ। ਦਾਦੀ, ਨੂਰ ਇੱਧਰ ਆ, ਨੂਰ ਇੱਧਰ ਆ।
ਹੈਂ? ਕੀ ਲੈਣਾ ਹੁਣ? ਮੈਂ ਨੂਰ ਤੋਂ ਕੀ ਲੈਣਾ? ਜਿੱਧਰ ਉਹਦੀ ਮਾਂ ਤੇ ਉੱਧਰ ਹੀ ਉਹ।
ਦਾਦੀ, ਇਹ ਕੀ ਕਰੀ ਜਾਂਦੀ ਆ?
ਗੰਢੇ ਖਰਾਬ ਹੋਏ ਪਏ, ਗੰਢੇ ਵੇਖਦੀ ਆ, ਕੰਮ ਜਿਹਾ ਕਰਦੀ, ਗੰਢੇ ਗਿੱਲੇ ਆ ਗੰਢੇ, ਉਹਦੇ ਕਰਕੇ। ਆ ਫੱਟੀ ਲੈ ਆ ਪੁੱਤ, ਬਹਿ ਜਾ।
ਤਾਂ ਦਾਦੀ ਨਾਲ ਲੜਦੀ ਰਹਿੰਦੀ ਆ।
ਕਿਦੋਂ?
ਗੋ।
ਉਹ ਕਾਹਤੋਂ ਲੜਦੀ ਐ?
ਨਹੀਂ ਬਸ ਕਿਸੇ ਦੇ ਉਹ ਘਰੇ ਵੜ ਗਈ, ਕਦੇ ਉਹ ਘਰੇ ਵੜ ਗਈ, ਲੂਤੀਆਂ ਉਸ ਘਰੇ ਵੜ ਗਈ, ਕਦੇ ਉਸ ਘਰੇ ਵੜ ਗਈ, ਲੂਤੀਆਂ ਲਾ ਲੈਂਦੀ ਆ।
ਸੱਚੀ ਕੁੜੇ?
ਤੇ ਹੋਰ।
ਮੇਰੇ ਕੋਲੇ ਵੀ ਆਈ ਸੀ ਕੱਲ।
ਅੱਛਾ।
ਹਾਂ, ਤੇ ਮੈਂ ਨਾ ਕੱਦੂ ਚੀਰੀ ਜਾਂਦੀ ਸੀਗੀ ਤੇ ਉਦੋਂ ਭੈਣੇ ਉਹ ਦੱਸਦੀ ਸੀ, ਕਹਿੰਦੀ ਸੀਗੀ ਵੀ ਤੇਰੀ ਮੰਮੀ ਤਾਂ ਕੱਲ ਮੈਨੂੰ ਸਾਰਾ ਕੁਝ ਪੁੱਛ ਕੇ ਗਈ ਆ। ਮੈਂ ਸਬਜ਼ੀ ਕੱਟਦੀ ਸੀ ਕੱਦੂਆਂ ਦੀ ਤੇ ਉਹ ਕਹਿੰਦੀ ਸੀਗੀ ਰੋਟੀ ਪਾਣੀ ਮੈਂ ਵੀ ਤੈਨੂੰ ਦੇ ਦਿਆ ਕਰੂੰਗੀ।
ਆ ਚਾਚੀ ਬਹੁਤ ਚੰਗੀ ਆ, ਉਹ ਤਾਂ ਬਹੁਤ ਚੰਗੀ ਆ। ਮੈਂ ਉਹਨਾਂ ਦੇ ਘਰੇ ਜਾਂਦੀ ਹੁੰਦੀ ਆ ਨਾ ਨੂਰ ਨੂੰ ਸੱਦਣ, ਅਸੀਂ ਖੇਡਦੇ ਹੁੰਦੇ ਜਦੋਂ, ਤੇ ਮੈਂ ਉਹ ਨੂਰ ਚੀਜ਼ ਖਾਂਦੀ ਹੁੰਦੀ ਤੇ ਮੈਨੂੰ ਵੀ ਦੇ ਦਿੰਦੀ ਹੁੰਦੀ ਆ। ਤੇ ਮੇਰੀ ਦਾਦੀ ਪਕਾ ਕੇ ਦਿੰਦੀ ਆ ਰੋਟੀ।
ਲੱਗਦਾ ਵਾ ਤੇਰੀ ਮੰਮੀ ਤਾਂ ਬਾਹਲੀ ਚੰਗੀ ਆ। ਚੱਲ ਦੁੱਖ ਦੇ ਸੁੱਖ ਦੇ ਤਾਂ ਜਾਣਾ ਹੀ ਪੈਂਦਾ ਵਾ। ਉਹ ਤਾਂ ਮੈਨੂੰ ਇੰਨੀ ਚੰਗੀ ਲੱਗਦੀ ਆ ਤੇ ਜੇ ਮੇਰੀ ਨੂੰਹ ਹੁੰਦੀ ਨਾ ਤੇ ਵਧੀਆ ਸੀਗਾ।
ਐਵੇਂ ਦੀ ਨੂੰਹ ਤਾਂ ਕਿਸੇ ਨੂੰ ਮਿਲਦੀ।
ਇਹੋ ਜਿਹੀਆਂ ਗੱਲਾਂ 'ਚ ਪੁੱਤ ਧਿਆਨ ਨਹੀਂ ਦੇਈਦਾ ਹੁੰਦਾ ਹੈਂ। ਉਹ ਕੰਮ ਧੰਦੇ ਜਾਂਦੀ ਆ, ਐ ਨਹੀਂ ਕਹੀਦਾ ਹੁੰਦਾ। ਤੁਸੀਂ ਆਪਦਾ ਪੜ੍ਹੋ ਲਿਖੋ, ਵਧੀਆ ਰਿਹਾ ਕਰ ਤੂੰ। ਤੇਰੀ ਮੰਮੀ ਤਾਂ ਬਥੇਰੀ ਚੰਗੀ ਆ, ਤੈਨੂੰ ਹੀ ਲੱਗਦੀ ਐ। ਸੌ ਕੰਮ ਧੰਦੇ ਜਾਣਾ ਪੈਂਦਾ ਵਾ ਬਾਹਰ ਅੰਦਰ ਦਾ, ਕਬੀਲਦਾਰੀ ਉਹੋ ਜਿਹੀ ਆ। ਚੰਗਾ।
ਜੋਤੀ, ਵੇ ਜੋਤੀ।
ਹਾਂ ਮੰਮੀ।
ਜੋਤੀ ਪੁੱਤ, ਇੱਥੇ ਬੈਠਾ ਸੋਹਣਿਆ ਤੂੰ?
ਹਾਂਜੀ।
ਜੋਤੀ ਉੱਠ ਪੁੱਤ, ਘਰੇ ਜਾ ਕੇ ਨਾਲੇ ਨਹਾ ਲਾ, ਨਾਲੇ ਵੀਰ ਨੂੰ ਖੜਾ, ਉੱਠ ਖੜਾ ਹੋ ਜਾ। ਆ ਜਾ ਕਰ ਚੰਗਾ ਦਾਦੀ ਨੇ। ਹੋਰ ਚਾਚੀ ਕਿਵੇਂ, ਠੀਕ ਆ? ਮੱਥਾ ਟੇਕਦੀ ਚਾਚੀ। ਹੋਰ ਸੁਣਾ, ਕਿਵੇਂ, ਠੀਕ ਆ?
ਹਾਂ, ਠੀਕ ਆ।
ਮੈਂ ਕਦੋਂ ਦੀ ਲੱਭੀ ਜਾਂਦੀ ਸੀ।
ਇੱਧਰ ਆ ਗਈ, ਨੂਰ ਨੂੰ ਲੱਭਦੀ ਲੱਭਦੀ ਇੱਧਰ ਆ ਗਈ।
ਅੱਛਾ।
ਉਹ ਆਪਦੀ ਮਾਂ ਕੋਲੇ ਆ।
ਅੱਛਾ।
ਉਹ ਕਿੱਥੇ
ਚੱਲ ਕੁੜੇ, ਤੈਨੂੰ ਵੀ ਨਵਾਵਾਂ। ਨਿਆਣਾ ਕਦੋਂ ਦਾ ਵੈਰ ਵੈਰ ਕਰੀ ਜਾਂਦਾ।
ਮੰਮੀ, ਮੈਨੂੰ ਸਿਰ ਨਵਾਉਣਾ ਤੁਸੀਂ?
ਚੱਲ ਚੱਲ, ਤੈਨੂੰ ਦੱਸਦੀ ਸਿਰ ਨਵਾਉਣਾ ਕਿ ਤੈਨੂੰ ਕੀ ਕਰਨਾ। ਨਹੀਂ, ਘਰੇ ਤਾਂ ਤੈਥੋਂ ਪਾਣੀ ਦਾ ਗਲਾਸ ਨਹੀਂ ਫੜਾਇਆ ਜਾਂਦਾ। ਸ਼ਰੀਕਾਂ ਦੇ ਤੂੰ ਜਾ ਕੇ ਕੰਮ ਕਰਾਉਣੀ, ਗੰਢੇ ਛਿਲਾਉਣੀ, ਤੈਨੂੰ ਅਕਲ ਵਕਲ ਹੈ ਕਿ ਨਹੀਂ ਹੈ? ਮਾਰ ਮਾਰ ਤੇਰੀ ਗਿੱਚੀ ਲਾਲ ਕਰ ਦੇਣੀ ਮੈਂ। ਦਾਦੀ। ਖੜ ਜਾ। ਮੈਂ ਕਰਦੀ ਸਿੱਧੀ। ਕੀ ਕਰੀ ਜਾਂਦੀ ਇਹ?